ਦੇ ਵਿਦਿਆਰਥੀਆਂ ਦੇ ਸਿਲੇਬਸ ਦਾ ਹਿੱਸਾ ਹੈ। ਧਨੀ ਰਾਮ ਚਾਤ੍ਰਿਕ ਜੀ ਪੰਜਾਬੀ ਭਾਸ਼ਾ ਨੂੰ ਕੇਂਦਰ ਵਿੱਚ ਰੱਖ ਕੇ ਇਸ ਕਵਿਤਾ ਦੇ ਵਿੱਚ ਪੰਜਾਬੀ ਭਾਸ਼ਾ ਪ੍ਰਤੀ ਆਪਣੇ ਮੋਹ ਨੂੰ ਦਰਸਾਉਂਦੇ ਹਨ ਅਤੇ ਚਿੰਤਾ ਵੀ ਜ਼ਾਹਿਰ ਕਰਦੇ ਹਨ। ਗੀਤ ਕਾਲੰਗੜਾ ਦਾ ਮਤਲਬ ਹੈ ਗੀਤ ਦੀ ਇੱਕ ਕਿਸਮ ਹੈ ਕਾਲੰਗੜਾ, ਜਿਸ ਦੇ ਵਿੱਚ ਇਹ ਕਵਿਤਾ ਲਿਖੀ ਗਈ। ਸ਼ੁਰੂ ਕਰਦੇ ਹਾਂ। ਨੀ ਪੰਜਾਬ ਦੀਏ ਪੱਟ ਰਾਣੀਏ, ਤਖਤੋਂ ਡਿੱਗੀ ਪੰਜਾਬੀ ਨਿਮਾਣੀਏ, ਪਿੱਛੇ ਪਾਈ ਧਰੇਲਾਂ ਦੀ ਮਾਰ ਨੀ, ਸਿਦਕਾਂ ਵਾਲਿਆਂ ਦੇ ਬੇੜੇ ਪਾਰ ਨੀ। ਕਵੀ ਦੇ ਵੱਲੋਂ ਪੰਜਾਬੀ ਭਾਸ਼ਾ ਪ੍ਰਤੀ ਜਿਹੜਾ ਮੋਹ ਆ ਉਹ ਦਰਸਾਉਂਦੇ ਹੋਏ ਲਿਖਦੇ ਕਿ ਪੰਜਾਬੀ ਭਾਸ਼ਾ ਪੰਜਾਬ ਦੀ ਪਟਰਾਣੀ ਆ, ਇਹ ਬਿਲਕੁਲ ਰਾਣੀਆਂ ਦੀ ਤਰ੍ਹਾਂ ਆ ਔਰ ਸਮੇਂ ਦੇ ਨਾਲ ਜਿਹੜੀ ਧਰੇਲਾਂ ਹੁੰਦੀਆਂ ਸ਼ੌਂਕਣਾਂ, ਪਿੱਛੇ ਪਾਈ ਧਰੇਲਾਂ, ਦੁਸ਼ਮਣਾਂ ਨੇ ਜਾਂ ਫਿਰ ਧਰੇਲਾਂ ਨੇ, ਸ਼ੌਂਕਣਾਂ ਨੇ ਇਹਨੂੰ ਮਾਰ ਮਾਰੀ, ਇਹ ਤਖਤੋਂ ਡਿੱਗ ਚੁੱਕੀ ਆ, ਨਿਮਾਣੀ ਜਿਹੀ ਪੰਜਾਬੀ ਬਣ ਚੁੱਕੀ ਆ, ਕਿਉਂਕਿ ਪੰਜਾਬੀ ਭਾਸ਼ਾ ਨੂੰ ਬੋਲਣ ਵਾਲੇ ਹੀ ਬੁਲਾਰੇ ਇਸ ਭਾਸ਼ਾ ਨੂੰ ਉਹ ਮਾਣ ਸਤਿਕਾਰ ਨਹੀਂ ਦੇ ਰਹੇ। ਪੰਜਾਬੀ ਜਿਨ੍ਹਾਂ ਦੀ ਮਾਂ ਬੋਲੀ ਹੈ ਉਹ ਹੀ ਇਸ ਭਾਸ਼ਾ ਨੂੰ ਉਹ ਮਾਣ ਸਤਿਕਾਰ ਨਹੀਂ ਦੇ ਰਹੇ, ਇਸ ਕਰਕੇ ਇਹ ਤਖਤੋਂ ਡਿੱਗ ਚੁੱਕੀ ਆ, ਨਿਮਾਣੀ ਹੋ ਚੁੱਕੀ ਆ। ਪਰ ਫਿਰ ਵੀ ਉਹ ਇੱਕ ਆਸ ਨੂੰ ਲੈ ਕੇ ਚੱਲਦੇ ਆ ਕਿ ਸਿਦਕ ਰੱਖੋ, ਜਿਨ੍ਹਾਂ ਨੇ ਸਿਦਕ ਰੱਖਿਆ ਉਹਨਾਂ ਦੇ ਬੇੜੇ ਮੇਰੇ ਹਮੇਸ਼ਾ ਪਾਰ ਹੋਏ ਆ। ਸੋ ਇਸ ਭਾਸ਼ਾ ਦੇ ਜੋ ਭਵਿੱਖ ਦੇ ਵਿੱਚ ਜੋ ਹਿੱਸੇ ਦੇ ਵਿੱਚ ਜੋ ਮਾਣ ਸਤਿਕਾਰ ਇਹਨੂੰ ਮਿਲਣਾ ਚਾਹੀਦਾ ਉਹਨੂੰ ਜ਼ਰੂਰ ਮਿਲੇਗਾ। ਸਿਦਕ ਰੱਖਣ ਦੀ ਲੋੜ ਹੈ, ਇਸ ਭਾਸ਼ਾ ਨੇ ਵੀ ਸਿਦਕ ਰੱਖਿਆ, ਇਹੋ ਕਾਰਨ ਹੈ ਕਿ ਇਹਨੂੰ ਵੀ ਸਮੇਂ ਦੇ ਨਾਲ ਇਹਦਾ ਮਾਣ ਸਤਿਕਾਰ ਮਿਲਿਆ। ਬਾਬੇ ਨਾਨਕ ਦੀਏ ਵਡਿਆਈਏ, ਬੁੱਲ੍ਹੇ ਸ਼ਾਹ ਦੀਏ ਸਿਰ 'ਤੇ ਚਾਈਏ। ਕਹਿੰਦੇ ਗੁਰੂ ਨਾਨਕ ਸਾਹਿਬ ਨੇ ਜਦੋਂ ਲੋਕ ਬੋਲੀ ਦੇ ਵਿੱਚ ਗੁਰਬਾਣੀ ਦੀ ਰਚਨਾ ਕੀਤੀ, ਆਪਣੀਆਂ ਰਚਨਾਵਾਂ ਨੂੰ ਲੋਕ ਬੋਲੀ ਦੇ ਵਿੱਚ ਆਮ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਅਤੇ ਇਸ ਭਾਸ਼ਾ ਨੂੰ ਇੱਕ ਵਡਿਆਈ ਮਿਲੀ। ਉਹਨਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਗੁਰਬਾਣੀ ਦੀ ਰਚਨਾ ਕਰਕੇ ਇਸ ਭਾਸ਼ਾ ਨੂੰ ਹੋਰ ਵੀ ਉੱਚੀ ਕਰ ਦਿੱਤਾ। ਬੁੱਲ੍ਹੇ ਸ਼ਾਹ ਨੇ ਇਸ ਨੂੰ ਸਿਰ 'ਤੇ ਚੁੱਕ ਲਿਆ, ਸਿਰ 'ਤੇ ਚਾਈਏ, ਉਹਨਾਂ ਨੇ ਸਿਰ 'ਤੇ ਚੁੱਕ ਲਿਆ। ਜਦੋਂ ਬੁੱਲ੍ਹੇ ਸ਼ਾਹ ਇਸ ਰਚਨਾ ਆਪਣੀਆਂ ਰਚਨਾਵਾਂ ਨੂੰ ਇਸ ਭਾਸ਼ਾ ਦੇ ਵਿੱਚ ਕਰਦੇ ਆ ਅਤੇ ਫਿਰ ਉਹਨਾਂ ਰਚਨਾਵਾਂ ਦੇ ਨਾਲ ਇਸ ਪਿਆ ਭਾਸ਼ਾ ਦਾ ਮਿਆਰ ਹੋਰ ਉੱਪਰ ਹੋ ਗਿਆ। ਫਿਰ ਇਹ ਦਿਨ ਤੇਰੇ ਸਿਰਜਣਹਾਰ ਨੇ, ਸਿਦਕਾਂ ਵਾਲਿਆਂ ਦੇ ਬੇੜੇ ਪਾਰ ਨੇ। ਜਦੋਂ ਗੁਰੂ ਨਾਨਕ ਸਾਹਿਬ ਆਪਣੀ ਰਚਨਾ ਇਸ ਭਾਸ਼ਾ ਵਿੱਚ ਕਰਦੇ ਆ, ਬੁੱਲ੍ਹੇ ਸ਼ਾਹ ਨੇ ਰਚਨਾਵਾਂ ਇਸ ਭਾਸ਼ਾ ਵਿੱਚ ਕੀਤੀਆਂ, ਉਹਦੇ ਨਾਲ ਇਸ ਭਾਸ਼ਾ ਦੇ ਦਿਨ ਫਿਰ ਗਏ। ਜਿਹੜੇ ਸਿਰਜਣਹਾਰ ਸੀ, ਜਿਨ੍ਹਾਂ ਨੇ ਸਿਰਜਣਾ ਕੀਤੀ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦੀ, ਵੱਖਰੀਆਂ ਵੱਖਰੀਆਂ ਰਚਨਾਵਾਂ ਦੀ ਇਸ ਭਾਸ਼ਾ ਦੇ ਵਿੱਚ, ਉਹਨਾਂ ਸਿਰਜਣਹਾਰਾਂ ਨੇ ਇਹਦੇ ਦਿਨ ਫੇਰ ਦਿੱਤੇ। ਇਸ ਭਾਸ਼ਾ ਨੇ ਸਿਦਕ ਰੱਖਿਆ, ਇਸ ਲਈ ਇਹਦਾ ਬੇੜਾ ਜਿਹੜਾ ਸੀ ਉਹ ਪਾਰ ਹੋ ਗਿਆ। ਹੋਈ ਸਾਈਂ ਦੀ ਨਜ਼ਰ ਸਵੱਲੀਏ, ਤੇਰੀ ਕੱਟੀ ਮੁਸੀਬਤ ਚੱਲੀਏ। ਕਹਿੰਦੇ ਹੁਣ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਚੁੱਕੀ ਹੈ, ਕਲਿਆਣਕਾਰੀ ਹੋ ਚੁੱਕੀ ਆ, ਪਰਮਾਤਮਾ ਦੀ ਨਜ਼ਰ ਹਿੱਤਮਈ ਹੋ ਚੁੱਕੀ ਆ। ਇਸ ਲਈ ਇਸ ਭਾਸ਼ਾ ਦੀ ਜਿਹੜੀ ਮੁਸੀਬਤ ਸੀ ਇਹ ਨਿਮਾਣੀ ਬਣ ਚੁੱਕੀ ਸੀ, ਤਖਤੋਂ ਡਿੱਗ ਚੁੱਕੀ ਸੀ। ਸਮੇਂ ਦੀ ਸਰਕਾਰ ਨੇ ਇਹਨੂੰ ਉਹ ਵਡਿਆਈ ਨਹੀਂ ਦਿੱਤੀ, ਪਰ ਹੁਣ ਇਹਦੀ ਮੁਸੀਬਤ ਕੱਟੀ ਚੱਲੀ ਆ। ਦਿਨ ਜਿਹੜੇ ਆ ਚੇਂਜ ਹੋ ਰਹੇ ਆ, ਇਸ ਲਈ ਇਹਦੀ ਮੁਸੀਬਤ ਖਤਮ ਹੋ ਰਹੀ ਆ। ਕਾਰਨ ਕੀ ਆ? ਉੱਠ ਜਾਗ ਤੇਰੇ ਬਰਖੁਰਦਾਰ ਨੇ। ਜਿਹੜੇ ਅਗਲੀ ਪੀੜ੍ਹੀ ਆ, ਜਿਹੜੇ ਇਸ ਭਾਸ਼ਾ ਨੂੰ ਬੋਲਣ ਵਾਲੇ ਬੁਲਾਰੇ ਆ, ਹੁਣ ਜਾਗਰੂਕ ਹੋ ਚੁੱਕੇ ਆ, ਆਪਣੀ ਭਾਸ਼ਾ ਨੂੰ ਮੋਹ ਪਿਆਰ ਕਰਨ ਲੱਗ ਗਏ ਆ। ਇਸੇ ਕਰਕੇ ਕਿਉਂਕਿ ਇਸ ਭਾਸ਼ਾ ਨੇ ਸਿਦਕ ਰੱਖਿਆ, ਹੁਣ ਇਹਦਾ ਬੇੜਾ ਜਿਹੜਾ ਉਹ ਪਾਰ ਹੋ ਰਿਹਾ। ਆ ਕੇ ਸਾਂਭ ਲੈ ਆਪਣੀਆਂ ਗੱਦੀਆਂ, ਗਈਆਂ ਮਾਵਾਂ ਮਤਰੇਈਆਂ ਰੱਦੀਆਂ, ਹੱਕੋ ਹੱਕ ਹੁਣ ਲੱਗੇ ਨੇ ਨਿਤਾਰਨੇ, ਸਿਦਕਾਂ ਵਾਲਿਆਂ ਦੇ ਬੇੜੇ ਪਾਰ ਨੇ। ਕਹਿੰਦੇ ਆ ਕੇ ਸਾਂਭ ਲੈ, ਕਹਿੰਦੇ ਹੁਣ ਇਸ ਭਾਸ਼ਾ ਨੂੰ ਗੱਦੀ ਮਿਲ ਚੁੱਕੀ ਆ, ਕਿਉਂਕਿ ਸਰਕਾਰੀ ਭਾਸ਼ਾ ਜਿਹੜੀ ਆ ਉਹ ਪੰਜਾਬੀ ਨੂੰ ਐਲਾਨਿਆ ਗਿਆ। ਉੱਨੀ ਸੌ ਛਿਆਹਠ ਵਿੱਚ ਭਾਸ਼ਾ ਦੇ ਆਧਾਰ 'ਤੇ ਪੁਨਰਗਠਨ ਹੋਇਆ ਗਿਆ, ਜਦੋਂ ਸਰਕਾਰ ਨੇ ਪੰਜਾਬੀ ਭਾਸ਼ਾ ਨੂੰ ਹਰ ਕੰਮ ਦੇ ਵਿੱਚ ਵਰਤਿਆ ਅਤੇ ਉਸ ਸਮੇਂ ਜਿਹੜੀਆਂ ਮਤਰੇਈਆਂ ਮਾਵਾਂ ਸੀ, ਜਿਹੜੀਆਂ ਦੂਜੀਆਂ ਭਾਸ਼ਾਵਾਂ ਸੀ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਕਿ ਹਰ ਸਰਕਾਰੀ ਕੰਮਕਾਜ ਪੰਜਾਬੀ ਭਾਸ਼ਾ ਵਿੱਚ ਕੀਤਾ ਜਾਵੇ। ਪੰਜਾਬੀ ਭਾਸ਼ਾ ਨੂੰ ਉਹਦਾ ਹੱਕ ਮਿਲਣਾ ਸ਼ੁਰੂ ਹੋ ਗਿਆ। ਇਸ ਲਈ ਕਹਿੰਦੇ ਹੁਣ ਹੱਕੋ ਹੱਕ ਹੁਣ ਲੱਗੇ ਨੇ ਨਿਤਾਰਨੇ, ਜਿਹਦਾ ਜਿਹੜਾ ਹੱਕ ਸੀ ਉਹਨੂੰ ਉਹ ਮਿਲਣਾ ਸ਼ੁਰੂ ਹੋ ਗਿਆ। ਸੋ ਭਾਸ ਇਸ ਭਾਸ਼ਾ ਨੂੰ ਆਪਣਾ ਮਾਣ ਸਤਿਕਾਰ ਮਿਲਣਾ ਸ਼ੁਰੂ ਹੋ ਗਿਆ। ਇਸ ਭਾਸ਼ਾ ਨੇ ਸਿਦਕ ਰੱਖਿਆ, ਇਹਦੇ ਲੋਕ ਜਿਹੜੇ ਸੀ ਉਹ ਜਾਗਰੂਕ ਹੋ ਗਏ। ਇਹਦੇ ਇਸ ਭਾਸ਼ਾ ਦੇ ਜਿਹੜੇ ਸਿਰਜਣਹਾਰ ਸੀ, ਜਿਨ੍ਹਾਂ ਨੇ ਆਪਣੀਆਂ ਰਚਨਾਵਾਂ ਨੂੰ ਇਸ ਭਾਸ਼ਾ ਵਿੱਚ ਰਚਿਆ, ਉਹਨਾਂ ਨੇ ਸਾਰੀਆਂ ਚੀਜ਼ਾਂ ਨੇ ਮਿਲ ਕੇ ਇੱਕ ਸਿਦਕ ਰੱਖਦੇ ਹੋਏ ਇਸ ਭਾਸ਼ਾ ਨੂੰ ਉਹਦਾ ਬਣਦਾ ਮਾਣ ਸਤਿਕਾਰ ਦਿੱਤਾ। ਸੋ ਧਨੀ ਰਾਮ ਚਾਤ੍ਰਿਕ ਇਸ ਭਾਸ਼ਾ ਦੇ ਪ੍ਰਤੀ ਆਪਣਾ ਜਿਹੜਾ ਮੋਹ ਆ ਇਸ ਕਵਿਤਾ ਰਾਹੀਂ ਦਰਸਾਉਂਦੇ ਆ। ਇਸ ਕਵਿਤਾ ਦਾ ਵਿਸ਼ਾ ਵਸਤੂ ਅਤੇ ਸਾਰ ਵਿਦਿਆਰਥੀਆਂ ਦੇ ਸਿਲੇਬਸ ਦਾ ਹਿੱਸਾ ਹੈ। ਆਸ ਕਰਦੀ ਹਾਂ ਕਿ ਲਿਖਣ ਵਿੱਚ ਮਦਦ ਮਿਲੇਗੀ। ਧੰਨਵਾਦ।